Hello everyone, welcome to the session. ਅੱਜ ਦੀ ਕਲਾਸ 'ਚ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 6ਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਦੂਜੀ ਭਾਸ਼ਾ ਤੇ ਉਹਦੇ ਵਿੱਚ ਉਹਦਾ 10ਵਾਂ ਪਾਠ, ਜੋ ਕਿ ਕਵਿਤਾ ਹੈਗੀ ਹੈ, ਜਿਹਦਾ ਨਾਂ ਹੈ ਰੁੱਤ-ਚੱਕਰ। ਤੇ ਪਹਿਲਾਂ ਆਪਾਂ ਇਸ ਕਵਿਤਾ ਨੂੰ ਚੰਗੀ ਤਰ੍ਹਾਂ ਸਮਝਾਂਗੇ ਤੇ ਫਿਰ ਇਸ ਦੇ ਇੰਪੋਰਟੈਂਟ ਪ੍ਰਸ਼ਨ ਉੱਤਰ ਬਾਰੇ ਚਰਚਾ ਕਰਾਂਗੇ। ਸ਼ੁਰੂ ਕਰਦੇ ਹਾਂ ਸਮਝਣਾ। ਇੱਕ ਰੁੱਤ ਆਏ ਇੱਕ ਰੁੱਤ ਜਾਏ, ਖੇਲ ਇਹ ਸਾਰਾ ਕੌਣ ਰਚਾਏ? ਪੈਂਦੀ ਰਹੇ ਕਹਿਰ ਦੀ ਸਰਦੀ, ਠੰਡ 'ਚ ਦੁਨੀਆ ਠੁਰ ਠੁਰ ਕਰਦੀ। ਉੱਚੇ ਪਰਬਤ ਦੀ ਹਰ ਚੋਟੀ ਚਿੱਟੀ ਬਰਫ਼ ਨਾਲ ਢੱਕ ਜਾਏ। ਹੁਣ ਇਹਦੇ ਵਿੱਚ ਜਿਹੜਾ ਔਖਾ ਸ਼ਬਦ ਹੈ, ਉਹ ਹੈਗਾ ਖੇਲ। ਖੇਲ ਦਾ ਮਤਲਬ ਇੱਥੇ ਹੈਗਾ ਖੇਡ। ਹੁਣ ਇਹਨਾਂ ਸਤਰਾਂ ਦੇ ਵਿੱਚ ਕਵੀ ਕਹਿੰਦਾ ਹੈ ਕਿ ਇੱਕ ਰੁੱਤ ਆਉਂਦੀ ਹੈ ਤੇ ਇੱਕ ਰੁੱਤ ਜਾਂਦੀ ਹੈ, ਅਰਥਾਤ ਰੁੱਤਾਂ ਦੇ ਬਦਲਣ ਦਾ ਸਿਲਸਿਲਾ ਲਗਾਤਾਰ ਜਾਰੀ ਰਹਿੰਦਾ ਹੈ। ਇਹ ਦੇਖ ਕੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਇਹ ਸਾਰੀ ਖੇਡ ਕਿਸਨੇ ਰਚਾਈ ਹੋਈ ਹੈ। ਜਦੋਂ ਕਹਿਰ ਦੀ ਸਰਦੀ ਪੈਣ ਲੱਗਦੀ ਹੈ ਤਾਂ ਦੁਨੀਆ ਠੰਡ ਵਿੱਚ ਠੁਰ ਠੁਰ ਕਰਦੀ ਰਹਿੰਦੀ ਹੈ, ਠੰਡ ਉਤਰਦੀ ਹੀ ਨਹੀਂ। ਇਸ ਰੁੱਤ ਵਿੱਚ ਪਹਾੜਾਂ ਦੀ ਹਰ ਇੱਕ ਚੋਟੀ ਚਿੱਟੀ ਬਰਫ਼ ਨਾਲ ਢੱਕੀ ਜਾਂਦੀ ਹੈ। ਅੱਗੇ, ਬੜਾ ਹੀ ਪੈਂਦਾ ਕੱਕੜ ਕੋਹਰਾ। ਅੱਗੇ ਕਿਹਾ ਗਿਆ, ਰੁੱਤ ਬਦਲਦੀ ਭੋਰਾ ਭੋਰਾ, ਪਤਝੜ ਰੁੱਤ ਵਿੱਚ ਰੁੱਖਾਂ ਉੱਤੋਂ ਹਰ ਪੱਤਾ ਸੁੱਕ ਕੇ ਝੜ ਜਾਏ। ਹੁਣ ਇੱਥੇ ਵਿੱਚ ਕੱਕੜ ਤੇ ਕੋਹਰਾ ਦਾ ਮਤਲਬ ਇਹ ਹੁੰਦਾ ਹੈ, ਠੰਡ ਕਾਰਨ ਹਵਾ ਦੀ ਜਿਹੜੀ ਨਮੀ ਹੁੰਦੀ ਹੈ ਨਾ, ਉਸ ਨਮੀ ਦਾ ਘਾਹ ਦੇ ਪੌਦਿਆਂ, ਘਾਹ ਜਾਂ ਆਪਾਂ ਕਹਿ ਸਕਦੇ ਹਾਂ ਪੌਦਿਆਂ ਉੱਤੇ ਜੰਮ ਜਾਣਾ, ਉਹਨੂੰ ਆਪਾਂ ਕਹਿੰਦੇ ਹਾਂ ਕੱਕੜ ਕੋਹਰਾ। ਠੀਕ ਹੈ। ਹੋਰ ਇੱਥੇ ਔਖਾ ਸ਼ਬਦ ਹੈਗਾ ਭੋਰਾ। ਭੋਰਾ ਮਤਲਬ ਕਹਿੰਦਾ ਥੋੜੀ ਥੋੜੀ। ਠੀਕ ਹੈ ਜੀ। ਹੁਣ ਇਹਨਾਂ ਸਤਰਾਂ ਦੇ ਵਿੱਚ ਸਰਦੀ ਦੀ ਰੁੱਤ ਵਿੱਚ ਇੰਨੀ ਠੰਡ ਹੁੰਦੀ ਹੈ ਕਿ ਹਵਾ ਵਿੱਚ ਨਮੀ ਦੇ ਕਣ ਜੰਮ ਕੇ ਕੱਕਰ ਦੇ ਕੋਹਰੇ ਦਾ ਰੂਪ ਧਾਰ ਕੇ ਪੈਂਦੇ ਨੇ। ਫੇਰ ਹੌਲੀ ਹੌਲੀ ਰੁੱਤ ਬਦਲਦੀ ਹੈ, ਪਤਝੜ ਦੀ ਰੁੱਤ ਆਉਂਦੀ ਹੈ ਤਾਂ ਰੁੱਖਾਂ ਉਤਲਾ ਹਰ ਪੱਤਾ ਸੁੱਕ ਸੜ ਜਾਂਦਾ ਹੈ ਤੇ ਉਹ ਗੁੰਡ-ਮੁੰਡ ਹੋ ਜਾਂਦੇ ਹਨ। ਅੱਗੇ, ਮੁੜ ਕੇ ਰੁੱਤ ਬਸੰਤੀ ਆਉਂਦੀ, ਬਾਗਾਂ ਦੇ ਵਿੱਚ ਫੁੱਲ ਖਿੜਾਉਂਦੀ, ਮਿੱਠੀ ਮਿੱਠੀ ਹਵਾ ਰੁਮਕਦੀ, ਮਹਿਕ ਨਾਲ ਭਰ ਜਾਏ। ਹੁਣ ਇੱਥੇ ਰੁਮਕਦੀ ਦਾ ਮਤਲਬ ਹੌਲੀ ਹੌਲੀ ਚੱਲਦੀ ਹੈ। ਠੀਕ ਹੈ। ਚਲੋ, ਹੁਣ ਇਹਦੇ ਵਿੱਚ ਜਿਹੜੇ ਕਵੀ ਨੇ ਉਹ ਕੀ ਦੱਸਣਾ ਚਾਹੁੰਦੇ ਨੇ ਸਾਨੂੰ? ਪਤਝੜ ਦੀ ਰੁੱਤ ਪਿੱਛੋਂ ਬਸੰਤ ਰੁੱਤ ਆ ਜਾਂਦੀ ਹੈ, ਜੋ ਬਾਗਾਂ ਵਿੱਚ ਫੁੱਲ ਖਿੜਾ ਦਿੰਦੀ ਹੈ, ਨਾਲ ਹੀ ਮਿੱਠੀ ਮਿੱਠੀ ਰੁਮਕਦੀ ਹਵਾ ਮਹਿਕ ਨਾਲ ਭਰ ਜਾਂਦੀ ਹੈ। ਅੱਗੇ, ਅੰਤਾਂ ਦੀ ਫਿਰ ਗਰਮੀ ਆਵੇ, ਧੁੱਪ ਨਾਲ ਪਿੰਡਾ ਲੂਹੀ ਜਾਵੇ, ਹਰ ਇੱਕ ਛੱਪੜ ਟੋਭੇ ਵਿੱਚੋਂ ਕੁੱਲ ਪਾਣੀ ਸੁੱਕ ਜਾਏ। ਹੁਣ ਇਹਦੇ ਵਿੱਚ ਜਿਹੜੇ ਔਖੇ ਸ਼ਬਦ ਨੇ, ਅੰਤਾਂ ਦੀ ਮਤਲਬ ਬਹੁਤ ਜ਼ਿਆਦਾ, ਠੀਕ ਹੈ, ਲੂਈ ਦਾ ਮਤਲਬ ਹੁੰਦਾ ਹੈ ਸਾੜ, ਮਤਲਬ ਗਰਮੀ। ਫਿਰ ਉਸ ਤੋਂ ਬਾਅਦ ਔਖਾ ਸ਼ਬਦ ਇੱਥੇ ਹੈਗਾ ਕੁੱਲ ਦਾ ਮਤਲਬ ਹੁੰਦਾ ਸਾਰਾ ਦਾ ਸਾਰਾ। ਇਹਦੇ ਵਿੱਚ ਦੱਸਿਆ ਗਿਆ ਹੈ ਵੀ ਬਸੰਤ ਰੁੱਤ ਦੇ ਬੀਤਣ ਮਗਰੋਂ ਕਹਿਰ ਦੀ ਗਰਮੀ ਦੀ ਰੁੱਤ ਆ ਜਾਂਦੀ ਹੈ, ਜਿਸ ਵਿੱਚ ਪਿੰਡੇ ਨੂੰ ਲੈਣ ਵਾਲੀ ਗਰਮ ਯੁੱਪ ਹੁੰਦੀ ਹੈ। ਇਸ ਰੁੱਤ ਵਿੱਚ ਹਰ ਇੱਕ ਛੱਪੜ ਟੋਬੇ ਦਾ ਸਾਰਾ ਪਾਣੀ ਸੁੱਕ ਜਾਂਦਾ ਹੈ। ਅੱਗੇ ਚੱਲਦੇ ਹਾਂ। ਉਹ ਦੇਖੋ ਹੁਣ ਬੱਦਲ ਛਾਏ, ਮੋਰਾਂ ਨੇ ਹਨ ਖੰਭ ਫੈਲਾਏ, ਛਮ ਛਮ ਕਰਦੀ ਵਰਖਾ ਆਈ, ਧਰਤੀ ਸਾਡੀ ਪੌਂਦੀ ਪੌਂਦੀ, ਸੂਰਜ ਦੁਆਲੇ ਚੱਕਰ ਲਾਉਂਦੀ, ਘੁੰਮਦੀ ਜਾਏ ਘੁੰਮਦੀ ਜਾਏ, ਨਾਲੇ ਰੁੱਤਾਂ ਨੂੰ ਬਦਲਾਏ। ਹੁਣ ਇਹਦੇ ਵਿੱਚ ਜਿਹੜਾ ਔਖਾ ਸ਼ਬਦ ਉਹ ਇਹ ਹੈਗਾ ਪੌਂਦੀ ਪੌਂਦੀ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਉਹ ਘੁੰਮਦੀ ਜਾਂਦੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਘੁੰਮਦੀ ਘੁੰਮਦੀ। ਠੀਕ ਹੈ, ਦੇਖੋ ਇਹਦੇ ਵਿੱਚ ਦੱਸਿਆ ਗਿਆ ਵੀ ਗਰਮੀ ਦੀ ਰੁੱਤ ਪਿੱਛੋਂ ਦੇਖੋ ਅਸਮਾਨ ਵਿੱਚ ਬੱਦਲ ਛਾ ਗਏ ਹਨ ਅਤੇ ਮੋਰਾਂ ਨੇ ਖੰਭ ਫੈਲਾ ਕੇ ਪੈਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਛਮ ਛਮ ਕਰਦੀ ਵਰਖਾ ਦੀ ਰੁੱਤ ਆ ਗਈ ਹੈ। ਸਾਡੀ ਧਰਤੀ ਸੂਰਜ ਦੁਆਲੇ ਘੁੰਮਦੀ ਰਹਿੰਦੀ ਹੈ, ਉਹ ਘੁੰਮਦੀ ਘੁੰਮਦੀ ਰੁੱਤਾਂ ਨੂੰ ਬਦਲਦੀ ਜਾਂਦੀ ਹੈ। ਠੀਕ ਹੈ, ਅੱਗੇ ਉਹੀ ਦੱਸਿਆ ਗਿਆ, ਇੱਕ ਰੁੱਤ ਆਏ ਇੱਕ ਰੁੱਤ ਜਾਏ, ਧਰਤੀ ਸਾਰਾ ਖੇਲ ਰਚਾਏ। ਸਾਰਾ ਦਾ ਸਾਰਾ ਖੇਲ ਜਿਹੜਾ ਹੈ ਇਹ ਧਰਤੀ ਹੀ ਰਚਾਉਂਦੀ ਹੈ। ਤੇ ਇਹ ਸੀਗੀ ਕਵਿਤਾ ਬਾਰੇ ਚਰਚਾ। ਹੁਣ ਚਰਚਾ ਕਰਦੇ ਹਾਂ ਆਪਾਂ ਇਸ ਪਾਠ ਦਾ ਜਿਹੜਾ ਅਭਿਆਸ ਹੈਗਾ ਉਹਦੇ ਬਾਰੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਪ੍ਰਸ਼ਨ ਉੱਤਰ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਛੋਟੇ ਉੱਤਰ ਵਾਲੇ ਪ੍ਰਸ਼ਨ। ਪਹਿਲਾ, ਠੰਡ 'ਚ ਦੁਨੀਆ ਕੀ ਕਰਦੀ ਹੈ? ਉੱਤਰ, ਠੁਰ ਠੁਰ ਕਰਦੀ ਹੈ, ਕੰਬਦੀ ਹੈ। ਦੂਜਾ, ਪਤਝੜ ਰੁੱਤ ਵਿੱਚ ਰੁੱਖਾਂ ਤੇ ਕੀ ਨਹੀਂ ਰਹਿੰਦਾ? ਉੱਤਰ, ਪੱਤੇ। ਤੀਜਾ, ਬਸੰਤੀ ਰੁੱਤ ਬਾਗਾਂ ਵਿੱਚ ਕੀ ਖਿਡਾਉਂਦੀ ਹੈ? ਉੱਤਰ ਹੈ ਫੁੱਲ। ਚੌਥਾ, ਬੱਦਲ ਛਾਏ ਹੋਣ ਤਾਂ ਕਿਹੜਾ ਪੰਛੀ ਮਸਤੀ ਵਿੱਚ ਆ ਜਾਂਦਾ ਹੈ? ਮੋਰ। ਅੱਗੇ ਸੰਖੇਪ ਉੱਤਰ ਵਾਲੇ ਪ੍ਰਸ਼ਨ। ਪਹਿਲਾ, ਇਸ ਕਵਿਤਾ ਵਿੱਚ ਕਿਹੜੀਆਂ-ਕਿਹੜੀਆਂ ਰੁੱਤਾਂ ਦਾ ਜ਼ਿਕਰ ਆਇਆ ਹੈ? ਉੱਤਰ, ਸਰਦੀ, ਪਤਝੜ, ਬਸੰਤ, ਗਰਮੀ ਤੇ ਬਰਸਾਤ ਦਾ। ਦੂਜਾ, ਬਸੰਤ ਰੁੱਤ ਵਿੱਚ ਆਲਾ ਦੁਆਲਾ ਕਿਵੇਂ ਬਦਲਦਾ ਹੈ? ਉੱਤਰ, ਬਸੰਤ ਰੁੱਤ ਵਿੱਚ ਆਲੇ ਦੁਆਲੇ ਫੁੱਲ ਖਿੜ ਜਾਂਦੇ ਹਨ ਤੇ ਮਹਿਕਾਂ ਭਰੀ ਮਿੱਠੀ ਮਿੱਠੀ ਹਵਾ ਰੁਮਕਦੀ ਹੈ, ਚੱਲਦੀ ਹੈ।
ਤੀਜਾ, ਰੁੱਤਾਂ ਕਿਵੇਂ ਬਦਲਦੀਆਂ ਹਨ? ਉੱਤਰ, ਧਰਤੀ ਦੇ ਸੂਰਜ ਦੁਆਲੇ ਘੁੰਮਣ ਨਾਲ। ਚੌਥਾ, ਗਰਮੀ ਦੀ ਰੁੱਤ ਵਿੱਚ ਕਿਹੜੀਆਂ-ਕਿਹੜੀਆਂ ਕਠਿਨਾਈਆਂ ਆਉਂਦੀਆਂ ਹਨ? ਉੱਤਰ, ਗਰਮੀ ਦੀ ਰੁੱਤ ਵਿੱਚ ਪਿੰਡਾ ਲੂਹਣ ਵਾਲੀ ਧੁੱਪ ਪੈਂਦੀ ਹੈ ਤੇ ਛੱਪੜਾਂ ਟੋਭਿਆਂ ਦਾ ਪਾਣੀ ਸੁੱਕ ਜਾਂਦਾ ਹੈ। ਪੰਜਵਾਂ, ਵਰਖਾ ਰੁੱਤ ਆਉਣ ਤੇ ਕਵਿਤਾ ਵਿੱਚ ਕਿਸ ਤਰ੍ਹਾਂ ਦੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਹੈ? ਉੱਤਰ, ਵਰਖਾ ਰੁੱਤ ਦੇ ਆਉਣ ਨਾਲ ਅਸਮਾਨ ਉੱਤੇ ਬੱਦਲ ਛਾਏ ਦੇਖ ਕੇ ਮੋਰ ਖੰਭ ਫੈਲਾ ਕੇ ਪੈਲਾਂ ਪਾਉਣ ਲੱਗਦੇ ਹਨ ਤੇ ਛਮ ਛਮ ਕਰਦੀ ਵਰਖਾ ਹੁੰਦੀ ਹੈ। ਅੱਗੇ ਖਾਲੀ ਥਾਵਾਂ ਭਰੋ। ਇਹਦੇ ਉੱਤਰ ਮੈਂ ਇੱਥੇ ਲਿਖਿਆ, ਮਿੱਠੀ ਮਿੱਠੀ ਹਵਾ ਰੁਮਕਦੀ, ਮਹਿਕ ਨਾਲ ਭਰ ਜਾਏ, ਅੰਤਾਂ ਦੀ ਫਿਰ ਗਰਮੀ ਆਵੇ, ਧੁੱਪ ਨਾਲ ਪਿੰਡਾ ਲੂਹੀ ਜਾਵੇ, ਹਰ ਇੱਕ ਛੱਪੜ ਟੋਭੇ ਵਿੱਚੋਂ ਕੁੱਲ ਪਾਣੀ ਸੁੱਕ ਜਾਵੇ। ਅਗਲਾ, ਹੇਠ ਲਿਖੇ ਸ਼ਬਦ ਪੜ੍ਹੋ ਤੇ ਇਹਨਾਂ ਦੀ ਲੈਅ ਦੇਖੋ। ਇਹਨਾਂ ਨਾਲ ਮਿਲਦੇ ਸ਼ਬਦ ਆਪਣੇ ਕੋਲੋਂ ਲਿਖ ਕੇ ਲੈਅ ਨਾਲ ਲੈਅ ਜੋੜੋ। ਜਿਵੇਂ ਮੈਂ ਇੱਥੇ ਲਿਖਿਆ, ਜਾਏ ਰਚਾਏ, ਕੋਰਾ ਪੋਰਾ, ਆਉਂਦੀ ਪਾਉਂਦੀ, ਛਾਏ ਪਾਏ, ਪੱਦੀ ਸੌਂਦੀ, ਸਰਦੀ ਮਰਦੀ। ਅੱਗੇ ਪੰਜਾਬੀ ਵਿੱਚ ਲਿਖੇ ਸ਼ਬਦਾਂ ਨੂੰ ਹਿੰਦੀ ਅਤੇ ਅੰਗਰੇਜ਼ੀ ਵਿੱਚ ਵੀ ਲਿਖੋ। ਪਹਿਲਾਂ ਪੰਜਾਬੀ, ਫਿਰ ਹਿੰਦੀ, ਫਿਰ ਅੰਗਰੇਜ਼ੀ ਵਿੱਚ ਹੈ। ਚਿੱਟੀ, ਉਹਨੂੰ ਆਪਾਂ ਕਹਿ ਸਕਦੇ ਹਾਂ ਸਫੇਦ ਜਾਂ ਅੰਗਰੇਜ਼ੀ ਵਿੱਚ ਵਾਈਟ। ਸਰਦੀ ਦੀ ਰੁੱਤ, ਸ਼ੀਤ ਰਿਤੂ ਵਿੰਟਰ, ਹਵਾ ਵਾਯੂ ਵਿੰਡ, ਖੰਭ ਪੰਖ ਵਿੰਗ, ਮਹਿਕ ਸੁਗੰਧ ਫ੍ਰੈਗਰੈਂਸ। ਅੱਗੇ ਰੁੱਤ-ਚੱਕਰ ਕਵਿਤਾ ਦੀਆਂ ਚਾਰ ਸਤਰਾਂ ਜਿਹੜੀਆਂ ਨੇ ਜ਼ੁਬਾਨੀ ਲਿਖੋ, ਮੈਂ ਇੱਥੇ ਲਿਖੀਆਂ। ਮੁੜ ਕੇ ਰੁੱਤ ਬਸੰਤੀ ਆਉਂਦੀ, ਬਾਗਾਂ ਦੇ ਵਿੱਚ ਫੁੱਲ ਖਿੜਾਉਂਦੀ, ਮਿੱਠੀ ਮਿੱਠੀ ਹਵਾ ਰੁਮਕਦੀ, ਮਹਿਕ ਨਾਲ ਭਰ ਜਾਏ। ਠੀਕ ਹੈ। ਅੱਗੇ ਹੇਠ ਲਿਖੇ ਸ਼ਬਦਾਂ ਦੇ ਵਿਪਰੀਤ ਅਰਥ ਲਿਖੋ। ਮੈਂ ਇੱਥੇ ਉੱਤਰ ਲਿਖਿਆ, ਗਰਮੀ ਦਾ ਸਰਦੀ, ਪਤਝੜ ਦਾ ਬਸੰਤ। ਵੈਸੇ ਹੀ ਮਿੱਠੀ ਦਾ ਆਪਾਂ ਕਹਿ ਸਕਦੇ ਹੈਗੇ ਆ ਕੌੜੀ, ਇੱਥੇ ਮੈਂ ਲਿਖ ਦਿੰਦੀ ਆ ਕੌੜੀ, ਆ ਲਿਖਿਆ ਮਿੱਠੀ ਕੌੜੀ। ਉਦਾਂ ਹੀ ਧੁੱਪ ਦੀ ਥਾਂ ਤੇ ਆ ਜਾਏਗਾ ਛਾਂ। ਤੇ ਅਗਲਾ ਹੈਗਾ ਵਰਖਾ ਔੜ। ਅਗਲਾ, ਪਾਠ ਵਿੱਚ ਆਏ ਰੁੱਤਾਂ ਦੇ ਨਾਂ ਲਿਖੋ। ਸਰਦੀ, ਪਤਝੜ, ਬਸੰਤ, ਗਰਮੀ ਤੇ ਬਰਸਾਤ। ਤੇ ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਸਾਰਿਆਂ ਨੂੰ ਸਮਝ ਆ ਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ। Till then take care, bye bye.